ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ ਪਿੰਡ ਮੂਸੇ। ਮੂਸੇ ਪਿੰਡ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਵੀ ਦੋਸਤੋ ਕੋਈ ਅਠਾਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਮੂਸੇ ਦੀ। ਨਾਲ ਲੱਗਦੇ ਪਿੰਡ ਗੱਗੋ ਬੂਹਾ ਪਿੰਡ ਥੋੜੀ ਦੂਰੀ ਤੇ ਆ, ਸ਼ਿਸ਼ਰੇਵਾਲ ਪਿੰਡ ਥੋੜੀ ਦੂਰੀ ਤੇ ਆ, ਮਾਲੂਵਾਲ ਪਿੰਡ ਬਿਲਕੁਲ ਨਜ਼ਦੀਕ ਆ। ਝਬਾਲ ਤੋਂ ਤਕਰੀਬਨ ਦੋਸਤੋ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਆ ਤੇ ਭਿੱਖੀਵਿੰਡ ਸ਼ਹਿਰ ਤੋਂ ਤਕਰੀਬਨ ਕੋਈ ਗਿਆਰਾਂ ਬਾਰਾਂ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਮੂਸੇ ਦੀ। ਜਦੋਂ ਦੋਸਤੋ ਭਿੱਖੀਵਿੰਡ ਤੋਂ ਆਪਾਂ ਝਬਾਲ ਅੰਮ੍ਰਿਤਸਰ ਰੋਡ ਆਉਨੇ ਆ ਤੇ ਰਸਤੇ ਵਿੱਚ ਦੋਸਤੋ ਕੋਈ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਭਿੱਖੀਵਿੰਡ ਤੋਂ ਪਿੰਡ ਮੂਸਾ ਤੁਸੀਂ ਵਿਜ਼ਿਟ ਕਰਨੀ ਆ। ਵੀਰ ਗੋਪੀ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਵੀਰ ਪਸ਼ੂ ਲੈ ਕੇ ਆਉਂਦੇ ਆ ਤੇ ਪਸ਼ੂ ਚੰਗੇ ਹੁੰਦੇ ਆ ਦੋਸਤੋ। ਬਾਕੀ ਰੇਟ ਭਾਅ ਪੜਤਾ ਤੁਹਾਨੂੰ ਪਤਾ ਲੱਗ ਜੂਗਾ। ਅੱਜ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਦੋ ਵਹਿੜਾਂ ਇੱਕ ਝੋਟੀ। ਦੋ ਪਸ਼ੂ ਬਿਲਕੁਲ ਦੋਸਤੋ ਤਾਜ਼ੇ ਸੂਏ ਸਵਾਏ ਆ। ਇੱਕ ਵਹਿੜ ਤੁਹਾਨੂੰ ਦਿਖਾਉਣੀ ਹੈ ਗੱਭਣ, ਤਿਆਰੀ ਤੇ ਆ, ਦਿਨ ਲੈਂਦੀ ਆ, ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀਰ ਤੋਂ। ਸੋ ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਸਕਦੇ ਜੇ ਦੋਸਤੋ, ਅੱਜ ਬਾਈ ਜਨਵਰੀ ਆ ਤੇ ਸ਼ਾਮ ਦਾ ਕੋਈ ਸਮਾਂ ਹੈਗਾ ਦੋਸਤੋ, ਦੁਪਹਿਰ ਦਾ ਸੌਰੀ ਕੋਈ ਟਾਈਮ ਹੈਗਾ ਢਾਈ ਤਿੰਨ ਕੁ ਵਜੇ ਦਾ। ਐਨੀਮਲ ਤਿੰਨੇ ਦਿਖਾਵਾਂਗੇ, ਤਿੰਨੇ ਪਸ਼ੂਆਂ ਦੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜ਼ਰੂਰ ਜੁੜੇ ਰਹੋ। ਬਾਕੀ ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਤੋਰ ਕੇ ਵਿਖਾ ਦਾਂਗੇ, ਰੇਟ ਭਾਅ ਪੜਤਾ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਆਓ ਕਰਦੇ ਆ ਗੱਲਬਾਤ ਵੀਰ ਗੋਪੀ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਵੀਰ ਗੋਪੀ, ਕਿੱਦਾਂ ਚੱਲੀ ਜਾਂਦੇ ਵਪਾਰ ਦੇ ਕੰਮ?
ਵਧੀਆ ਵਧੀਆ ਵੀਰ ਜੀ, ਕਿਹੜੀਆਂ ਆਪਾਂ ਪਿਛਲੀ ਵੀਡੀਓ ਪਾਈ ਡੰਗਰ ਵਧੀਆ ਵੇਚ ਜਾਂਦੇ ਆਪਣੇ।
ਠੀਕ ਹੈ ਵੀਰ।
ਹਾਂਜੀ ਵੀਰ ਜੀ।
ਤੇ ਅੱਛਾ ਵੀਰ ਗੋਪੀ, ਅੱਜ ਇੱਕ ਝੋਟੀ ਤੇ ਦੋ ਵਹਿੜਾਂ ਆਪਣੇ ਕੋਲ ਵਿਕਾਊ ਆ।
ਹਾਂਜੀ ਹਾਂਜੀ ਵੀਰ ਜੀ।
ਹਾਂ, ਦੋ ਸੂਏ, ਦੋ ਬਿਲਕੁਲ ਸੂਏ ਸੂਏ ਪਸ਼ੂ ਤੇ ਇੱਕ ਵਹਿੜ ਗੱਭਣ।
ਹਾਂਜੀ ਹਾਂ, ਇੱਕ ਵੈੜ ਗੱਭਣ ਵਿਚਲੀ।
ਅੱਛਾ ਜੀ,
ਹਾਂਜੀ, ਛੋਟੇ ਪਰਲੀ ਵੱਛੀ ਦਾ ਬੱਚਾ ਮਰ ਗਿਆ ਵਾ।
ਠੀਕ ਹੈ ਜੀ।
ਹਾਂਜੀ, ਤੇ ਇਹ ਝੋਟੀ ਪਰਸੋਂ ਦੀ ਸੂਈ ਵੀਰ ਜੀ।
ਪਰਸੋਂ ਦੀ ਸੂਈ ਆ।
ਹਾਂਜੀ, ਦਸ ਗਿਆਰਾਂ ਕਿਲੋ ਬੋਲਾ ਹੀ ਹੋਊਗਾ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਊਗੀ ਮੱਝ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਭਾਵੇਂ ਆਪਣੇ ਕੋਲ ਚਵਾ ਕੇ ਲੈ ਜਾਏ ਕੋਈ ਦੁੱਧ।
ਅੱਛਾ ਅੱਛਾ, ਅੱਜ ਅੱਜ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਅੱਜ ਤੀਜਾ ਦਿਨ ਹੈ ਸੂਈ ਨੂੰ ਇਹਦਾ।
ਤੀਜਾ ਦਿਨ ਆ।
ਹਾਂਜੀ, ਬੋਲਾ ਹੀ ਅਜੇ ਬੰਦਾ ਵਾ। ਹਾਂਜੀ, ਕੱਟੀ ਆ ਮਗਰ ਹੋਵੇ।
ਤੇ ਬੱਚਾ ਮਗਰ ਦੇ ਕੀ ਆ ਗਿਆ? ਮਗਰ ਕੱਟੀ ਆ।
ਹਾਂਜੀ
ਲਓ ਦੋਸਤੋ, ਮਗਰ ਕੱਟੀ ਹੈ, ਆਪ ਦੂਜਾ ਸੂਆ ਸੂਈ ਹੈ ਝੋਟੀ। ਬਾਕੀ ਫੇਸ ਕੁਆਲਿਟੀ ਤੁਸੀਂ ਮੇਰਾ ਵੀਰ ਦੇਖ ਸਕਦੇ ਜੇ। ਸਿੰਗੀ ਸੁੰਗੀ ਬਹੁਤ ਪਿਆਰੀ ਆ, ਜਿਹੜਾ ਕੋਈ ਵੀਰ ਛੋਟਾ ਜਿਹਾ ਸਿੰਗ ਆ, ਠੀਕ ਆ, ਤੇ ਰਿੰਗ ਸਿੰਗ ਆ ਦੋਸਤੋ, ਛੋਟਾ ਜਿਹਾ ਸਿੰਗ ਆ, ਸ਼ਾਹੀ ਸ਼ੂਈ ਪੂਰੀ ਆ, ਬਿਲਕੁਲ ਬਲੈਕ ਮੱਥਾ ਹੈਗਾ ਓਵਰਆਲ।
ਹਾਂਜੀ ਹਾਂਜੀ, ਛੋਟਾ ਸਿੰਕ ਲੱਗਾ ਨਿਕਲ ਗਿਆ ਜੀ। ਹਾਂਜੀ ਹਾਂਜੀ।
ਬਾਕੀ ਬਾਡੀ ਬਣਤਰ ਦੀ ਬਹੁਤ ਚੰਗੀ ਆ, ਭਰਮਾ ਪਿੰਡਾਂ, ਪੂਰੀ ਵਜਨਦਾਰ ਆ, ਫੁੱਲ ਬਟਾ ਫੁੱਲ ਲੋਡ ਆ। ਤੇ ਬਾਕੀ ਦੋਸਤੋ ਥਣ ਭਾਂਡਾ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਵਾਂਗੇ। ਇੱਕ ਵਾਰੀ ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਕੱਟੀ ਆ ਮਗਰ, ਫੀਮੇਲ ਕਾਫ ਨੂੰ ਜਨਮ ਦਿੱਤਾ। ਆਹ ਦੇਖੋ ਜੀ, ਠੀਕ ਹੈ,
ਕੀ ਕਰਦਾ ਯਾਰ, ਖੋਲ ਕੇ
ਠੀਕ ਹੈ। ਗੋਪੀ ਵੀਰੇ ਕੱਟੀ ਮਾੜੀ ਕਰ ਦੋ, ਦਿਖਾ ਦਈਏ।
ਦਿਖਾ ਦਿਓ।
ਹਾਂ ਠੀਕ ਹੈ, ਲਓ ਜੀ। ਸੋ ਪੂਰੀ ਹੈਲਥੀ ਕੱਟੀ ਆ ਦੋਸਤੋ, ਸਿਹਤ ਵਾਈਜ਼ ਤੁਸੀਂ ਵੇਖੋਗੇ ਬਹੁਤ ਚੰਗੀ ਆ। ਤੇ ਮੈਨੂੰ ਲੱਗਦਾ ਵੀ ਕੱਟੀ ਵੀ ਮਦਰ ਦੇ ਉੱਪਰ ਬਲੈਕ ਹੀ ਹੈ ਸਾਰੀ।
ਹਾਂਜੀ ਹਾਂਜੀ, ਮੱਝ ਗਈ।
ਠੀਕ ਹੈ ਜੀ, ਤੇ ਆਹ ਠਾ ਦਿਓ ਮਾੜੀ ਜੀ, ਲਓ ਠੀਕ ਹੈ ਜੀ।
ਉੱਠ ਕੇ
ਸੋ ਪੂਰੀ ਤੰਦਰੁਸਤ ਐਕਟਿਵ ਕੱਟੀ ਆ ਦੋਸਤੋ, ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਤੇ ਬਹੁਤ ਸੋਹਣੇ ਕਿਸੇ ਚੰਗੇ ਸੀਮਨ ਦੀ ਕੱਟੀ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਪਰਸੋਂ ਦੀ ਸੂਈ ਆ, ਠੀਕ ਆ।
ਆ ਪਰਸੋਂ ਦੀ ਸੂਈ ਆ, ਨਾੜੂ ਦੀ ਹਲੇ।
ਸੋ ਵਧੀਆ ਚੰਗੀ ਤੰਦਰੁਸਤ ਕੱਟੀ ਆ। ਅੱਛਾ, ਤੇ ਗੋਪੀ ਭਾਈ ਹੁਣ ਬੌਲੇ ਤੋਂ ਤੁਸੀਂ ਗੱਲ ਕੀਤੀ ਹੈ ਵੀ ਦਸ ਗਿਆਰਾਂ ਲੀਟਰ ਹੁਣ ਹਾਜ਼ਰ ਆ, ਗਿਆਰਾਂ ਕਿਲੋ ਨੈਟ, ਤੇ ਦੁੱਧ ਫਿਰ ਚੰਗਾ ਭਰ ਦੂਗੀ ਕੋਈ ਪੰਦਰਾਂ ਚੌਦਾਂ।
ਹਾਂਜੀ ਹਾਂਜੀ, ਗਿਆਰਾਂ ਕਿਲੋ ਬੋਲਾ ਹੋਊਗਾ। ਹਾਂਜੀ ਹਾਂਜੀ, ਦੁੱਧ ਸਤਾਰਾਂ ਅਠਾਰਾਂ ਕਿਲੋ ਭਰੂਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਵੱਧ ਵੀ ਭਰ ਸਕਦੀ ਆ, ਪਿਛਲੇ ਸੂਏ ਇਹਨਾਂ ਚੋਇਆ ਆਪਾਂ।
ਅੱਜ ਇੰਨਾ, ਹਾਂਜੀ ਠੀਕ ਹੈ ਜੀ।
ਹਾਂਜੀ, ਕਿਹੜੇ ਬੰਦੇ ਤੋਂ ਲਈ ਆ ਨਾ, ਉਹਨਾਂ ਨੇ ਇਹਨਾਂ ਚੋਇਆ ਵਾ। ਹਾਂਜੀ
ਲਓ ਦੋਸਤੋ, ਪਿਛਲੇ ਸੂਬੇ ਦੇ ਅਕੋਰਡਿੰਗਲੀ ਵੀਰ ਹੁਣੀ ਗੱਲ ਕਰਦੇ ਪਏ ਆ, ਬਾਕੀ ਹੁਣ ਬੌਲੇ ਤੇ ਆ, ਬੌਲਾ ਗਿਆਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ।
ਹਾਂਜੀ,
ਬਾਕੀ ਬਾਹਰ ਤੁਹਾਨੂੰ ਤਸੱਲੀ ਨਾਲ ਖਿਲਾਰ ਕੇ ਤੋੜ ਕੇ ਜਿਹੜਾ ਵਿਖਾਉਣੇ ਆਪਾਂ, ਠੀਕ ਆ।
ਖੋਲ ਕੇ ਵਿਖਾ ਦਿਓ ਹੀਰੇ।
ਤੇ ਹੁਣ ਸਮਾਂ ਤੁਸੀਂ ਨੋਟ ਕਰ ਲਓ ਦੋਸਤੋ, ਕੋਈ ਡੇਢ ਦੋ ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਤਕਰੀਬਨ ਦੋ ਕੁ ਵਜੇ ਦੇ ਲੱਗ ਸਮ ਤੇ ਸਵੇਰ।
ਇਹ ਸਾਢੇ ਛੇ ਵਜੇ ਸਾਫ਼ ਕੀਤੀ ਹੈ, ਕੋਈ ਥਣਾ ਕੀ ਨਹੀਂ ਹੈਗੀ, ਵੇਖ ਲਓ।
ਠੀਕ ਹੈ ਜੀ।
ਸਾਢੇ ਛੇ ਵਜੇ ਐਂ ਸਾਫ਼ ਕਰਤੀ।
ਆ ਮਤਲਬ ਕਿ ਹੁਣ ਆਪਾਂ ਅੱਜ ਹੀ ਸਾਫ਼ ਕੀਤੀ ਆ।
ਆਹੋ, ਹਾਂਜੀ ਹਾਂਜੀ, ਨਹੀਂ ਰਾਤੀ ਕਰਤੀ, ਸਵੇਰੇ ਕਰਤੀ ਸੀ।
ਅੱਛਾ ਜੀ, ਰੋਕ ਲਓ ਵੀਰ, ਰੋਕ ਲਓ ਜੀ,
ਗਾੜੀਆਂ ਘੁਮਾ ਕੇ ਗਾੜੀਆਂ
ਤੋੜ ਦਿਓ ਜੀ, ਤੋੜ ਦਿਓ ਜੀ, ਲੰਮਾ ਤੋੜ ਦਿਓ।
ਲੈ ਲੈ,
ਠੀਕ ਹੈ ਜੀ। ਸੋ ਬਾਕੀ ਦੋਸਤੋ ਹਜੇ ਬੌਲੇ ਤੋਂ ਸਾਫ਼ ਹੋਈ ਆ, ਤੇ ਬਾਕੀ ਕੋਈ ਵੀਰ ਆਣ ਕੇ ਆਪਦੀ ਦੋ ਡੰਗ ਭਰਾ ਕੇ ਤਸੱਲੀ ਕਰ ਸਕਦਾ, ਚੋ ਕੇ ਵੇਖ ਸਕਦਾ। ਗਿਆਰਾਂ ਕਿਲੋ ਹਜੇ ਬੌਲਾ ਵੀਰ ਦੱਸ ਰਿਹਾ ਵੀ ਗਿਆਰਾਂ ਕਿਲੋ ਬੌਲਾ। ਤੇ ਹੀਰੇ ਭਾਈ ਲੰਮਾ ਇੱਕ ਵਾਰੀ ਫਿਰ ਤੋੜ ਦਿਆ ਜੀ।
ਸਹੀ ਜੀ, ਖਲਾਰ ਲੈ ਖਲਾਰ। ਜੀ ਵੀਰ ਜੀ, ਵਧੀਆ ਪੋਲੀ ਚਵਾਈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੁਛ ਨਹੀਂ, ਵਧੀਆ ਚਵਾਈ ਮਾਈ ਦੀ, ਓਕੇ ਆ।
ਠੀਕ ਹੈ ਜੀ, ਠੀਕ ਹੈ ਜੀ।
ਪੋਲੀ ਵਰੀ ਚੋਂ ਚ
ਲਓ ਜੀ, ਸੋ ਚਵਾ ਚਬੂ ਜਿਹੜਾ ਦੋਸਤੋ ਬਿਲਕੁਲ ਪੋਲਾ ਚਵਾ ਦੱਸ ਰਿਹਾ ਵੀਰ ਵੀ ਚੰਗੀ ਚਵਾਈ ਆ ਤੇ ਮੋਟੀ ਧਾਰ ਆ, ਕਿਸੇ ਤਰ੍ਹਾਂ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ।
ਬੰਦ ਹੋਈ ਰੇ।
ਸੋ ਬਾਕੀ ਵੇਖਦੇ ਆ, ਸਾਰੀ ਪਤਾ ਲੱਗ ਜੂਗਾ ਦੋਸਤੋ। ਆਰਡਰ ਆਰਡਰ ਦੀ ਕੁਆਲਿਟੀ ਕਾਫੀ ਚੰਗੀ ਆ। ਮੈਨੂੰ ਲੱਗਦਾ ਵੀ ਜਦੋਂ ਸ਼ਾਮ ਨੂੰ ਚਵਾਈ ਦਾ ਸਮਾਂ ਹੁੰਦਾ, ਭਰਦੀ ਭੁਰਦੀ ਲੇਵਾ ਫੁੱਲ ਆ।
ਹਾਂਜੀ ਹਾਂਜੀ, ਪੂਰਾ ਲੇਵਾ ਭਰ ਆਉਂਦਾ ਝੋਟੀ ਦਾ ਥੱਲਿਓ, ਖੁੱਲ ਖੁੱਲ ਆਉਂਦੀ ਸ਼ਾਮਾਂ ਨੂੰ।
ਠੀਕ ਹੈ ਜੀ,
ਹਜੇ ਟਾਈਮ ਢਾਈ ਦਾ ਹੋਇਆ ਸਾਰਾ।
ਬਿਲਕੁਲ ਜੀ।
ਹਾਂਜੀ ਹਾਂਜੀ, ਸਿੰਗੀ ਸੁੰਗੀ ਛੋਟੀ ਲੱਗੀ, ਨਿੱਕੀ ਨਿੱਕੀ ਬਹੁਤ।
ਲਓ ਜੀ, ਹਾਂ ਨਹੀਂ ਬਹੁਤ ਪਿਆਰੀ ਆ, ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਵੀ ਪੂਰੀ ਆ।
ਹਾਂਜੀ ਹਾਂਜੀ, ਇਹ
ਇਹ ਜੀਨ ਚੋਂ ਲੈਂਦੀਆਂ ਸੀ ਬੰਦੇ ਨੇ।
ਹਾਂ
ਜੀਨ ਚੋਂ ਲੈਂਦੀਆਂ ਸੀ ਮੱਝਾਂ ਪਿਛਲੇ ਸੂਏ, ਚਾਰ ਮੱਝਾਂ।
ਅੱਛਾ ਅੱਛਾ ਜੀ, ਮਤਲਬ ਕਿ ਇਹ ਆਪਾਂ ਤੁਸੀਂ ਦੱਸਿਆ ਸੀ ਵੀ ਆਪਣੇ ਬਿਲਕੁਲ ਲਿਹਾਜੀ ਪਿੰਡੋਂ ਹੀ ਲਈ ਸੀ ਆਪਾਂ, ਮਤਲਬ ਕਿ
ਹਾਂਜੀ ਜੀ ਤੋਂ ਆਪਾਂ ਲਈ ਆ। ਹਾਂਜੀ ਹਾਂਜੀ ਹਾਂਜੀ, ਉਹਨੇ ਬੰਦੇ ਨੇ ਜੀਨ ਦੇ ਵਿੱਚੋਂ ਲੈਂਦੀਆਂ ਚਾਰ ਮੱਝਾਂ ਇਕੱਠੀਆਂ।
ਇਹ ਚਵਾਈਆਂ ਚੁਵੀਆਂ ਅੱਖੀ ਆਪਦੀਆਂ ਦੇਖੀਆਂ ਹੋਈਆਂ ਤੁਸੀਂ ਪਿਛਲੇ ਸੂਬਿਆਂ 'ਚ ਵੀ।
ਹਾਂਜੀ ਹਾਂਜੀ, ਚਵਾਈ ਵੇਖੀ ਆਪਾਂ ਮੱਝ ਦੀ। ਹਾਂਜੀ ਹਾਂਜੀ,
ਤੇ ਅੱਛਾ ਗੋਪੀ ਵੀਰ, ਕੀ ਮੁੱਲ ਕਰਦੇ ਆ, ਲੈਣ ਦੇਣ ਕੀ ਰਹੂਗਾ ਇਹਦਾ?
ਇਹਦਾ ਮੁੱਲ ਇੱਕ ਇੱਕ ਵੀਹ ਕਰਦੇ ਮੁੱਲ ਮੱਝ ਦਾ।
ਇੱਕ ਵੀ।
ਹਾਂਜੀ।
ਠੀਕ ਆ, ਇੱਕ ਵੀ ਮੁੱਲ ਆ ਕੇ ਬਸ ਇੱਥੇ ਕਿ ਦੇ ਲਿਆ ਜਾਂ ਥੋੜਾ ਬਹੁਤਾ ਹੋਰ ਅੰਦਰ ਹੋ ਜਾਊਗਾ?
ਹਾਂ ਨਾ ਹੀ ਮੱਝ ਇੱਕ ਸਤਾਰਾਂ ਹੀ ਦੇ ਦਾਂਗੇ।
ਇੱਕ ਸਤਾਰਾਂ ਦੀ ਵੀ ਜਿਹੜੀ ਵੀ ਐਂਡ ਬਸ ਇਹ ਤੋਂ ਨਾ ਵੱਧ ਨਾ ਘੱਟ ਇੱਥੇ ਹੈ।
ਹਾਂਜੀ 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 ਇੱਕ ਸਤਾਰਾਂ ਹੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਵੀਰ ਕੋਈ ਆਊ ਦੂਰੋਂ ਤੇ ਉਹਨੂੰ ਜੀ ਆਇਆਂ ਨੂੰ ਕਰ ਦਾਂਗੇ ਆਪਾਂ।
ਆ ਬਿਲਕੁਲ, ਹੋਰ ਵੀ ਕਰ ਦਿਓ ਜੇ ਹੋ ਸਕਿਆ, ਕਿਸੇ ਭੈਣ ਭਰਾ ਸੱਜਣ ਦਾ ਇੱਥੇ ਪਹੁੰਚਣ ਤੇ ਹੋਰ ਮਾਨਤਾਨ ਕਰ ਦਿਓ।
ਹਾਂਜੀ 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 ਪਹੁੰਚਣ ਤੇ ਕਰ ਦਾਂਗੇ ਪੂਰਾ।
ਲਓ ਦੋਸਤੋ, ਇੱਕ ਲੱਖ ਸਤਾਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਰ ਥੋੜਾ ਬਹੁਤਾ ਹੋ ਜਾਊਗਾ। ਵੈਸੇ ਇੱਕ ਲੱਖ ਵੀਹ ਹਜ਼ਾਰ ਡਿਮਾਂਡ।
ਹਾਂ ਦਊਗਾ
ਹੁਣ ਘੱਟੋ ਘੱਟ ਦੂਜੇ ਤੀਜੇ ਦਿਨ ਦੇ ਵਿੱਚ ਗਿਆਰਾਂ ਕਿੱਲੋ ਕਹਿਣਾ ਸੌਖਾ, ਪਰ ਜਦੋਂ ਚਵਾਉਣਾ ਬੌਲਾ ਵੀ ਗਿਆਰਾਂ
ਹੀਰਿਆ। ਹਾਂਜੀ
ਨਹੀਂ ਨਹੀਂ, ਕੋਈ ਚੱਕਰ ਨਹੀਂ ਆ, ਤਿੰਨ ਟੰਗ ਚੋਲੇ ਚਾਰ ਚੋਲੇ, ਸਾਨੂੰ ਦੁੱਖ ਨਹੀਂ ਕੋਈ।
ਕਿੱਲੋ ਬਹੁਤ ਹੁੰਦਾ। ਬਸ ਬਸ। ਲਓ ਵੀ ਦੋਸਤੋ, ਇੰਨੀ ਕੁ ਤਸੱਲੀ ਹੈਗੀ ਅੱਜ ਤੀਜੇ ਚੌਥੇ ਦਿਨ ਦੇ ਵਿੱਚ, ਤੇ ਵੀਰਾਂ ਦਾ ਵੀ ਸੋਲਾਂ ਸਤਾਰਾਂ ਸਤਾਰਾਂ ਇੰਨਾ ਨਾ ਦੁੱਧ ਵੀ ਜਿਹੜਾ ਇਹ ਜਿਹੜੀ ਮੱਝ ਪਿਛਲੇ ਸੂਏ ਭਰਦੀ ਰਹੀ ਹੈ ਝੋਟੀ ਪਹਿਲਣ, ਤੇ ਯਕੀਨ ਮੰਨ ਕੇ ਵੀ ਕੋਈ ਵੀਰ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਕੋਈ ਆਪਦਾ ਸਾਈ ਬਿਆਨਾ ਕਰ ਲੇ ਤੇ ਆਪਦਾ ਪੀਕ ਤੇ ਦੁੱਧ ਵੀ ਤੁਸੀਂ ਚੋ ਕੇ ਤਸੱਲੀ ਕਰ ਸਕਦੇ ਜੇ। ਇਹ ਝੋਟੀ ਵੀਰ ਹੁਣਾਂ ਦੇ ਕੋਲੇ ਵਿਕਾਊ ਆ। ਠੀਕ ਆ ਜੀ, ਇੱਕ ਲੱਖ ਸਤਾਰਾਂ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜੂ।
ਮਾਨਤਾਨ ਹੋ ਜੂ ਜੀ ਵੀਰ।
ਲਓ ਜੀ, ਅਗਲੀ ਦੂਜੇ ਨੰਬਰ ਤੇ ਆ ਗਈ ਆਪਣੇ ਕੋਲ ਵੀਰ ਜਿਹੜੀ ਵੈੜ, ਇਹ ਗੱਭਣ ਹੈ।
ਹਾਂਜੀ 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 ਗੱਭਣ ਹੈ ਵੀਰ ਜੀ ਇਹ।
ਠੀਕ ਹੈ ਜੀ।
ਇਹ ਦਿਨ ਦੋ ਚਾਰ ਲੈਂਦੀ।
ਲਓ ਜੀ, ਗੱਭਣ ਵੈੜ ਆ ਦੋਸਤੋ, ਤੇ ਸੂਆ ਦੂਜਾ ਕਿ ਪਹਿਲਾਂ ਨਹੀਂ ਹੈ?
ਵੀਡੀਓ ਦੇ ਵਿੱਚ। ਹਾਂਜੀ ਦੂਜੇ ਸੂਏ ਸੁਣੀ ਯਾਰ ਕੀ।
ਦੂਜੇ ਸੂਬੇ।
ਹਾਂਜੀ ਹਾਂਜੀ
ਹਫਤਾ ਲੈ ਜੂ ਅਜੇ ਕੋਈ ਦੋ ਚਾਰ ਦਿਨ ਕਿ ਹਫਤਾ ਲੈ ਜੂ?
ਲੈ ਜੂ ਤਿੰਨ ਚਾਰ ਦਿਨ ਲੈ ਜੂ ਰਮਾਨਾ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਖੁੱਲੂ ਖੋਲਦੀ ਚੰਗੀ ਥੱਲਿਓਂ। ਹਾਂਜੀ ਹਾਈ ਲੜਾ ਲੜਾ ਵਰਗ ਪਈਆਂ।
ਤੇ ਹੀਰੇ ਆਪਣੇ ਬਾਈ ਬਾਹਰ ਹੀ ਕੱਢ ਲਈਏ ਇਹਨੂੰ, ਥੋੜਾ ਤਸੱਲੀ ਨਾਲ ਦਿਖਾ ਦਈਏ ਆਪਾਂ। ਠੀਕ ਆ। ਸੋ ਦੋਸਤੋ, ਦੂਜਾ ਸੂਆ ਸੂਣੀ ਆ, ਹਫਤਾ ਹਜੇ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰੇ, ਇੱਕ ਹਫਤਾ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ। ਬਾਕੀ ਨਖੇੜ ਨਖੂੜ ਆਪਸੀ ਥਾਣਾ ਦਾ ਕਾਫੀ ਸੋਹਣਾ, ਥਣ ਵੀ ਪੂਰਾ ਮੁੱਠੀ ਆ, ਨੋਕ ਵਾਲਾ ਥਾਣਾ।
ਰੱਤੀ ਦੀ ਦੇਣੀ ਰੱਤੀ ਦੀ ਰੱਤੀ ਦੀ ਇੱਥੇ ਖੜਾ।
ਤਸੱਲੀ ਨਾਲ ਇੱਕ ਵਾਰੀ ਆਪਾਂ ਤੁਹਾਨੂੰ ਜ਼ਰੂਰ ਦਿਖਾਉਣੇ ਆ। ਠੀਕ ਆ ਜੀ। ਤੇ ਕੋਈ ਸਾਹੀਵਾਲ ਜਿਹੜਾ ਦੋਸਤੋ ਕ੍ਰੋਸਿੰਗ ਵਿੱਚ, ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ।
ਉਹ ਸੰਗਲ ਰੱਸਾ ਪਾਇਆ ਤੇ ਝੱਬੂ ਦੀ ਔਲ ਜੀ ਕਰਦੀ ਆ,
ਕੋਈ ਗੱਲ ਨਹੀਂ ਜੀ।
ਦੋ ਕਿ ਫੇਰੇ ਲਵਾ ਦੇ ਇੱਧਰ।
ਹਾਂ ਹਾਂ ਲਿਓ ਜੀ,
ਡਰੀ ਜਾਂਦੀ
ਲੰਮਾ ਘੁਮਾ ਲਓ ਇੱਕ ਵਾਰੀ ਹੀਰੇ ਭਾਈ, ਹੋਰ ਘੁਮਾ ਕੇ ਤੋੜ ਕੇ ਦਿਖਾ ਦਿਓ ਲੰਮਾ ਇਹਨੂੰ। ਠੀਕ ਹੈ ਜੀ। ਲਓ ਐਨੂੰ ਲੰਮਾ ਤੋੜ ਦਈਏ,
ਇਹ ਡਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ।
ਕਾਲੀ ਨਾ ਪੈ, ਕਾਲੀ ਨਾ ਪੈ।
ਉਹ ਨਵਾਂ ਪਸ਼ੂ ਉੱਪਰੀ ਥਾਂ ਤੇ ਆਉਂਦਾ, ਮਾੜਾ ਮੋਟਾ ਕਰਦਾ ਹੀ ਆ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਓਪਰੀ ਥਾਂ ਤੁਹਾਨੂੰ ਪਤਾ ਉੱਪਰ ਥਾਂ। ਬਾਕੀ ਖੋਲਦੀ ਵਰੀ ਵੱਛੀ।
ਮੂੰਹ ਛੱਗੀ ਆਪਣਾ।
ਠੀਕ ਹੈ ਜੀ।
ਸੋ ਦੋਸਤੋ ਬਾਕੀ ਕੱਦ ਕੁੱਦ ਵੀ ਚਲੋ ਚੰਗਾ, ਮੀਡੀਅਮ ਤੋਂ ਥੋੜੀ ਬਹੁਤੀ ਉੱਚੀ ਆਪਾਂ ਮੰਨ ਸਕਦੇ ਹਾਂ, ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਆ, ਕ੍ਰੋਸ ਪਾਣ ਦੇ ਵਿੱਚ ਆ। ਬਾਕੀ ਥਣ ਚੱਡੇ ਦੀ ਸਾਫ ਸੁਥਰੀ ਆ ਤੇ ਲੇਵਾ ਤੁਸੀਂ ਵੇਖ ਸਕਦੇ ਹੋ ਦੋਸਤੋ, ਘੱਟੋ ਘੱਟ ਵੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਉਮੀਦ ਆਪਾਂ ਕਰਦੇ ਹਾਂ ਵੀ ਜੇਕਰ ਪੰਜ ਸੱਤ ਦਿਨ ਕੱਢ ਗਈ, ਹਫਤੇ ਦੇ ਅੰਦਰ ਬਾਹਰ ਕੱਢ ਗਈ ਸਮਾਂ, ਆਰਡਰ ਉਡਰ ਜਿਹੜਾ ਦੋਸਤੋ ਹੋਰ ਖੋਲ ਲੂਗੀ।
ਲੈ ਫਰੀ ਰੇ ਸਹੀ ਜੇ ਖੜੀ, ਸਹੀ ਜੀ।
ਬਾਕੀ ਲੇਵਾ ਵੈਸੇ ਵੀ ਸੋਹਣਾ ਬਣਿਆ ਪਿਆ, ਜਿੰਨੀ ਤਿਆਰੀ ਆ ਹੁਣ ਵੀ ਸੋਹਣੇ ਤਿਆਰੀ ਆ। ਬਾਕੀ ਰੇਟ ਭਾਅ ਪੜਤਾ ਦੁੱਧ ਜਿੰਨਾ ਦੇ ਦੂਗੀ ਉਸ ਹਿਸਾਬ ਨਾਲ ਰੇਟ ਭਾਅ ਪੜਤਾ ਕੀਤਾ ਜਾਊਗਾ। ਮੁੱਲ ਵੀ ਪੁੱਛ ਲੈਂਦੇ ਆਪਾਂ ਵੀਰ ਉਹਨਾਂ ਤੋਂ, ਬਿਲਕੁਲ ਜਿਹੜਾ ਜੈਨੂਅਨ ਜਾਇਜ਼ ਰੇਟ ਹੋਊਗਾ।
ਬੰਦ ਹੋਈ ਰੇ।
ਅੱਛਾ ਗੋਪੀ ਭਾਈ, ਕੀ ਕਰਾਂਗੇ ਮੁੱਲ ਇਹਦਾ, ਡਿਮਾਂਡ ਕੀ ਕਰਾਂਗੇ?
ਇਹਦਾ ਚਾਲੀ ਹਜ਼ਾਰ ਕਰਦੇ ਮੁੱਲ।
ਚਾਲੀ।
ਹਾਂਜੀ।
ਛੋਟ ਛੱਪੇ ਹੁੰਦੇ ਰਹਿਣਗੇ।
ਇਹ ਅਠੱਤੀ ਹਜ਼ਾਰ ਦੀ ਹਾਂ ਨਾ ਵੜ ਦੇ ਦਾਂਗੇ।
ਅਠੱਤੀ ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਅਠੱਤੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਵੈੜ ਹੋ ਜੂ।
ਉਹ ਚੋਂ ਹਜ਼ਾਰ ਛੱਡ ਦਾਂਗੇ ਹੋਰ, ਉਹ ਹਜ਼ਾਰ ਛੱਡ ਦਾਂਗੇ ਹੋਰ,
ਹੋਰ ਛੱਡ ਦਾਂਗੇ ਹਜ਼ਾਰ।
ਅਠੱਤੀ ਚੋਂ ਵੀ।
ਹਾਂਜੀ
ਛੱਡ ਦੇ ਛੱਡ ਦਾਂਗੇ।
ਲਓ ਜੀ, ਅਠੱਤੀ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਹਜ਼ਾਰ ਖੰਡ ਮਾਨਤਾਨ ਹੋ ਜਾਊਗਾ ਕਿਸੇ ਵੀਰ ਤਾਂ ਘਰ ਆਇਆਂ ਦਾ, ਠੀਕ ਆ। ਸੋ ਬਾਕੀ ਆਓ ਆਪਦੀ ਟਿੱਪ ਕੇ ਮੇਰਾ ਵੀਰ ਚੌਵਾਂ ਥਾਨਾਂ ਦੀ ਤਸੱਲੀ ਕਰੋ, ਕੋਈ ਆਨਲਾਈਨ ਮੰਗਾਉਂਦਾ ਤਾਂ ਵੀ ਤਸੱਲੀ ਆ।
ਇਹ ਲਵਾ ਦੇ ਮਾਨ
ਬਾਕੀ ਥਾਣ ਥੂਣ ਲੇਵੇ ਤੋਂ ਵੇਖਦੇ ਆ ਸਾਰੇ ਪਤਾ ਲੱਗ ਜਾਂਦਾ ਪਸ਼ੂ ਦਾ। ਅਗਲੀ ਜਿਹੜੀ ਵੀਰ ਗੋਪੀ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਆ ਵੈੜ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ ਵੀਰ ਜੀ। ਇਹ ਦ- ਪਹਿਲੇ ਸੂਏ ਸੂਈ ਵੱਛੀ।
ਪਹਿਲਣ ਵੱਛੀ ਆ।
ਹਾਂਜੀ ਹਾਂਜੀ।
ਦਿਨ ਕਿੰਨੇ ਕੁ ਹੋ ਗਏ?
ਇਹਦਾ ਬੱਚਾ ਮਰ ਗਿਆ ਜੋ ਵੱਛੀ ਦਾ।
ਆ ਬੱਚਾ ਮਰ ਗਿਆ।
ਹਾਂਜੀ ਹਾਂਜੀ, ਬੱਚਾ ਮਰ ਗਿਆ ਇਹਦਾ ਵੱਛੀ ਦਾ।
ਦਿਨਾਂ ਕਿੰਨਿਆਂ ਦੇ ਵਿੱਚ ਆ ਹੁਣ?
ਇਹ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਵੱਛੀ।
ਵੀਹਾਂ ਪੱਚੀਆਂ ਦਿਨਾਂ ਦੇ।
ਹਾਂਜੀ, ਪੱਚੀਆਂ ਦਿਨਾਂ ਦੀ ਮੰਨ ਲਿਓ ਤੁਸੀਂ।
ਲਓ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਵੀਹਾਂ,
ਇਹਦੇ ਵੱਛੀ ਦੇ ਥੱਲੇ ਚੌਦਾਂ ਕਿਲੋ ਦੁੱਧ ਹੋਊਗਾ।
ਜਰਸੀ
ਠੀਕ ਹੈ ਜੀ, ਜਰਸੀ ਕ੍ਰੋਸ ਅੰਗ ਦੇ ਵਿੱਚ ਹੀ ਆ।
ਹਾਂਜੀ, ਪਿਓਰ ਜਰਸੀ।
ਐਚ ਐਫ ਦਾ ਥੋੜਾ ਜਿਹਾ ਕ੍ਰੋਸ ਹੈਗਾ। ਬਾਕੀ ਬੂਥੀ ਬਾਥੀ ਬਿਲਕੁਲ ਛੋਟੀ ਜੀ ਆ, ਕੰਨ ਕੁੰਨ ਛੋਟੇ ਆ। ਕੋਈ ਪੱਚੀ ਕੁ ਦਿਨ ਦਾ ਵੀ ਆਈਡੀਆ ਮੰਨ ਸਕਦੇ ਹੋ ਦੋਸਤੋ ਵੀ ਪੱਚੀਆਂ ਕੁ ਦਿਨਾਂ ਦੀ ਵੀ ਸੂਈ ਹੋ ਸਕਦੀ ਆ। ਬੱਚਾ ਮਰਿਆ ਤੇ ਬਿਨ ਬੱਚਿਓਂ ਆ। ਇਸੇ ਤਰ੍ਹਾਂ ਦੋਸਤੋ ਵੰਡੇ ਤੇ ਪਹਾੜੇ ਤੇ ਕੋਈ ਥਾਪੀ ਤੇ ਵੀ ਵੀਰ ਚੋ ਸਕਦਾ, ਠੀਕ ਆ।
ਕਿੱਥੇ ਖਿਲਾਰਦੀ ਆ, ਬਹੁਤ ਠੰਡੀ ਆ, ਇਹ ਨਹੀਂ ਕੋਈ ਚੱਕਰ ਹੈਗਾ। ਕਈ ਵਾਰ ਡੰਗ ਕਰਦਾ ਬਹੁਤ। ਇੱਧਰ
ਅੱਛਾ ਦੁੱਧ ਕਿੰਨਾ ਦੱਸਿਆ ਜੀ ਹੁਣ?
ਚੌਦਾਂ ਕਿਲੋ ਦੁੱਧ ਦੇ ਥੱਲੇ ਭਾਈ।
ਚੌਦਾਂ ਲੀਟਰ ਦੁੱਧ ਪੂਰਾ ਹੈਗਾ
ਚੌਦਾਂ ਕਿਲੋ।
ਹਾਂਜੀ,
ਕੰਡੇ ਵਾਲਾ।
ਠੀਕ ਹੈ। ਆ ਮੂੰਹ ਦਿਖਾ ਦਈਏ ਮਾੜਾ ਜਿਹਾ ਨੂੰ ਕਰਿਓ।
ਪੂਰਾ ਚੌਦਾਂ ਕਿਲੋ ਕੰਡੇ ਵਾਲਾ ਦੁੱਧ ਹੋਊ ਥੱਲੇ
ਹਾਂ,
ਤੇ ਪਿਓਰ ਜਰਸੀ ਆ ਵੱਛੀ।
ਹੂੰ ਬਲੈਕ ਰੰਗ ਦੇ ਵਿੱਚ ਜਰਸੀ ਹੈ।
ਹਾਂਜੀ ਹਾਂਜੀ ਹਾਂਜੀ, ਬਲੈਕ ਦੇ ਵਿੱਚ।
ਲਓ ਜੀ। ਸੋ ਦੋਸਤੋ ਬਾਕੀ ਕਰੈਕਟਰ ਕਰੂਕਟਰ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਡੂੰਘਾਈ ਡੂੰਘਾਈ ਅੱਖਾਂ ਦੇ ਵਿੱਚ ਦੋਵਾਂ ਦੇ ਵਿੱਚ, ਕੰਨ ਕੁੰਨ ਦਾ ਸਾਈਜ਼, ਹਾਈਟ ਕੱਦ ਚੰਗਾ, ਬਿਲਕੁਲ ਇੱਕ ਰੰਗ ਬਲੈਕ ਆ।
ਤੋਰਦੀ ਤਰ੍ਹਾਂ ਫਿਰ ਉਹਨੂੰ
ਤੇ ਕੋਈ ਚੌਦਾਂ ਕੁ ਕਿਲੋ ਦੀ ਜਿਹੜੀ ਮਿਲਕ ਕਪੈਸਿਟੀ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ ਦੁੱਧ ਜਿਹੜਾ ਕਿਸੇ ਵੀਰ ਨੇ ਚੋਣਾ, ਠੀਕ ਆ। ਤੇ ਬਾਕੀ ਗੋਪੀ ਭਾਈ ਥਾਣ ਥੋੜੇ ਮਗਰਲੇ ਛੋਟੇ ਵਿਖਾਉਂਦੀ ਆ,
ਨਹੀਂ, ਥਾਣ ਸ਼ਾਮਾਂ ਨੂੰ ਪਸਮਾ ਕੇ ਪੂਰਾ ਹੱਥ ਹੀ ਆ ਜਾਂਦਾ।
ਆ ਜਾਂਦਾ ਚਵਾਈ ਵਾਲਾ।
ਹਾਂਜੀ ਹਾਂਜੀ, ਵਧੀਆ, ਕਿੱਦਾਂ ਮਰਜ਼ੀ ਚੋਵੇ ਆਪਣੇ ਘਰੇ, ਕੋਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ ਵੱਛੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਬਾਹਲੀ ਠੰਡੀ ਆ, ਕਿੱਥੇ ਖਿਲਾਰਦੀ ਆ ਤੇ ਕੋਈ ਚੱਕਰ ਨਹੀਂ।
ਆ ਸੀਲ ਸੂਲ ਪੂਰੀ ਆ, ਬੰਗਾ ਬੁੰਗਾ ਪਾਉਣ ਦੀ ਲੋੜ ਹੀ ਨਹੀਂ।
ਬਹੁਤ ਸੀ ਮੂੰਹ ਚੌਗੀ ਆ।
ਠੀਕ ਹੈ ਜੀ,
ਨਹੀਂ ਨਹੀਂ ਭਾਈ, ਵੰਗਾ ਪਾਈ ਦਾ, ਵੰਗਾ ਲੈਂਦੀ ਵੱਛੀ।
ਠੀਕ ਹੈ ਜੀ।
ਹਾਂਜੀ
ਲੈ ਬਾਈ ਇੱਧਰ। ਹਾਂ
ਠੀਕ।
ਲਓ ਦੋਸਤੋ, ਵੱਛੀ ਇਹ ਵੀ ਚੰਗੀ ਆ, ਦੁੱਧ ਵੀ ਚੰਗਾ ਹੈਗਾ। ਬਾਕੀ ਅੱਗੇ ਚੰਗੀ ਸੇਵਾ ਮੈਟਰ ਕਰਦੀ ਹੈ ਵੀ ਚੰਗੀ ਸੇਵਾ ਵੀਰ ਕੋਈ ਕਰ ਲੂ ਤੇ ਦੁੱਧ ਦੋਸਤੋ ਘਟਾਉਣਾ ਵਧਾਉਣਾ ਹਰ ਇੱਕ ਵੀਰ ਦੇ ਅੱਗੇ ਹੱਥ ਵਸ ਹੁੰਦਾ।
ਵੱਛੀ ਦਾ ਫਲ ਹੁੰਦਾ ਤਾਂ ਵੱਛੀ ਪੰਤਾਲੀ ਛਿਆਲੀ ਹਜ਼ਾਰ ਦੀ ਹੈਗੀ ਸੀ।
ਤੇ ਬਿਲਕੁਲ ਜੀ ਬਿਲਕੁਲ। ਬਾਕੀ ਨਸਲ ਨੁਸਲ ਪੂਰੀ ਆ ਕਿਉਂਕਿ ਜਰਸੀ।
ਹਾਂਜੀ ਹਾਂਜੀ, ਘਰੇ ਰੱਖਣ ਵਾਲੇ ਨੂੰ ਫਾਇਦਾ।
ਹਾਂ ਹਾਂ ਠੀਕ ਹੈ ਜੀ। ਆ ਬੰਨ ਦੋ ਬੰਨ ਦੋ ਜੀ। ਅੱਛਾ ਅੱਛਾ ਗੋਪੀ ਭਾਈ ਆ ਜਾਓ।
ਲੈ ਅੰਦਰ ਲੈ ਆ।
ਅ, ਕੀ ਡਿਮਾਂਡ ਕੀ ਕਰਾਂਗੇ ਇਹਦੀ, ਲੈਣ ਦੇਣ ਕੀ ਰਹੂਗਾ?
ਇਹਦਾ ਵੈਟ ਦਾ ਮੁੱਲ ਕਰਦੇ ਅਠੱਤੀ ਹਜ਼ਾਰ ਰੁਪਈਆ।
ਅੱਛਾ ਠੀਕ ਹੈ, ਅਠੱਤੀ।
ਹਾਂਜੀ ਹਾਂਜੀ, ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ ਨਾ ਕਿੱਥੋਂ ਕੁ ਤੱਕ? ਪੈਂਤੀ ਦੀ।
ਹਾਂਜੀ,
ਕੋਈ ਗੁੰਜਾਇਸ਼ ਹੋਰ
ਕਰ ਲਾਂਗੇ, ਕੋਈ ਗੱਲ ਨਹੀਂ, ਕੋਈ ਵੀਰ ਆਊਗਾ ਤੇ ਹਾਂਜੀ ਕਰ ਦਾਂਗੇ।
ਹੋਰ ਕਰ ਦਿਓ ਜੀ, ਮਾਨ ਤਾਨ ਵੇਖ ਲਿਓ, ਦੂਰੋਂ ਨੇੜਿਓਂ ਕੋਈ ਭੈਣ ਭਰਾ ਆਉਂਦਾ ਜ਼ਰੂਰ ਕਰ ਦਿਓ।
ਹਾਂ, ਮਾਨਤਾਨ ਹੋ ਜੂ ਵੀਰ ਦਾ ਕੋਈ ਦਾ। ਬਾਕੀ ਠੰਡੀ ਠੁੰਡੀ ਵੱਛੀ ਵਰੀ ਆ।
ਹੂੰ ਲਓ ਜੀ ਅਠੱਤੀ ਹਜ਼ਾਰ।
ਹਾਂਜੀ, ਬਾਕੀ ਬੱਚਾ ਹੁੰਦਾ ਤੇ ਆਪਾਂ ਵੱਛੀ ਪੰਤਾਲੀ ਹਜ਼ਾਰ ਦੀ ਵੇਚਣੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਚਲੋ ਵੈਸੇ ਜੇਕਰ ਐਗਜ਼ੈਕਟ ਕੋਈ ਵੀਹ ਪੱਚੀ ਕੁ ਦਿਨ ਦਾ ਸਮਾਂ ਹੋਇਆ ਤਾਂ ਵੈਸੇ ਚਲੋ ਸੱਜਣਾ ਜੀ ਪਸ਼ੂ ਆਉਂਦਾ।
ਹਾਂਜੀ ਹਾਂਜੀ, ਸੱਜਣਾ ਜੀ ਆ ਜਾਂਦੀ ਆ।
ਠੀਕ ਆ। ਤੇ ਅੱਛਾ ਵੀਰ ਗੋਪੀ, ਇਹ ਪਸ਼ੂ ਆਪਣੇ ਕੋਲ ਤਿੰਨ ਸੀ ਅੱਜ, ਤੇ ਬੋਲ ਦਈਏ ਨੰਬਰ ਆਪਣੇ।
ਹਾਂਜੀ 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 ਹਾਂਜੀ, ਪਚਾਨਵੇਂ ਜ਼ੀਰੋ ਚੌਦਾਂ ਉਨਤਾਲੀ ਦੋ ਉਨਾਨਵੇਂ, ਪਚਾਨਵੇਂ ਜ਼ੀਰੋ ਚੌਦਾਂ ਉਨਤਾਲੀ ਦੋ ਉਨਾਨਵੇਂ।
ਹਾਂਜੀ ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੋਪੀ, ਤੇ ਖਾਸ ਪਿੰਡ ਤੁਸੀਂ ਮੂਸੇ ਵਿਜ਼ਿਟ ਕਰਨੀ ਹੈ ਦੋਸਤੋ, ਨੇੜੇ ਚੌਪਾਲ, ਗੱਗੋ ਬੂਹਾ ਪਿੰਡ ਵੀ ਥੋੜੀ ਦੂਰੀ ਤੇ ਆ, ਸ਼ਿਸ਼ਰੇਵਾਲ ਪਿੰਡ ਬਿਲਕੁਲ ਨਜ਼ਦੀਕ ਆ। ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।